ਲਓ ਜੀ, ਅੱਗ ਫਿਰ ਲੱਗ ਗਈ। ਤਰੀਕ ਸਤਾਈ ਅਪ੍ਰੈਲ। ਪਰ ਇੰਨਾ ਹੀ ਲੋਕਾਂ ਨੇ ਕਣਕਾਂ ਵੱਢ ਲਈਆਂ ਸਾਰੀਆਂ, ਸਿਰਫ ਨਾੜ ਰਹਿ ਗਿਆ ਸੀ ਜਿਹਦੇ ਤੂੜੀਆਂ ਬਣਵਾਉਣੀਆਂ ਸੀ। ਤੇ ਅਜੇ ਤੱਕ ਕਾਰਨ ਦਾ ਨਹੀਂ ਪਤਾ ਲੱਗਿਆ ਵੀ ਅੱਗਾਂ ਲੱਗਦੀਆਂ ਇੰਨੀਆਂ ਕਿਉਂ ਪਈਆਂ ਨੇ। ਕਣਕਾਂ ਅੱਗੇ ਵੀ ਵੜੀਂਦੀਆਂ ਸੀ, ਗਰਮੀ ਅੱਗੇ ਵੀ ਪੈਂਦੀਆਂ ਸੀ, ਧੁੱਪ ਵੀ ਹੁੰਦੀ ਸੀ, ਤੂੜੀਆਂ ਮਸ਼ੀਨਾਂ ਵੀ ਚੱਲਦੀ ਸੀ, ਕੰਬਾਈਨਾਂ ਵੀ ਚੱਲਦੀ ਸੀ, ਪਰ ਕਾਰਨ ਦਾ ਨਹੀਂ ਪਤਾ ਲੱਗ ਸਕਿਆ ਵੀ ਨਾੜ ਨੂੰ ਅੱਗ ਕਿਉਂ ਲੱਗਦੀ, ਵੀ ਕਣਕਾਂ ਨੂੰ ਅੱਗ ਕਿਉਂ ਲੱਗੀ ਹੈ। ਆਹ ਵੇਖੋ, ਸਾਰੇ ਇੱਥੇ ਨਾੜ ਖੜੇ ਸੀ, ਪਰ ਲੋਕਾਂ ਨੇ ਹਿੰਮਤ ਮਾਰ ਕੇ ਬੁਝਾ ਲਈ। ਆਹ ਹੁਣੇ ਨਾੜ ਖੜਾ ਸੀ ਜੀ, ਉਹ ਅੱਗ ਲੱਗੀ ਦੀ ਜੀ। ਉਹ ਇੱਕ ਵੀ ਤੂੜੀ ਸੜੀ ਵੀ ਸਾਰੀ, ਬਣੀ ਬਣਾਈ ਤੂੜੀ ਸੜ ਗਈ। ਤੇ ਇਹ ਸਰਕਾਰਾਂ ਨੂੰ ਬੇਨਤੀ ਹੈ ਵੀ ਨਾ, ਉਹ ਬਈ ਉਹ ਲੱਗੀ ਖੜੀ ਅੱਗ ਵੇਖੋ, ਵੀ ਇਹਨਾਂ ਦੇ ਕਾਰਨਾਂ ਦਾ ਪਤਾ ਲਾਇਆ ਜਾਵੇ ਵੀ ਅੱਗਾਂ ਕਿਉਂ ਲੱਗ ਰਹੀਆਂ ਨੇ। ਕੋਈ ਸ਼ੈਤਾਨੀ ਕਰਦਾ ਹੈ, ਕੀ ਕਰਦਾ ਜੀ? ਆਹ ਵੇਖੋ ਜੀ, ਉਹ ਜਿਵੇਂ ਦਾ ਵਿਚਾਰੇ ਇਕੱਲਾ ਲੱਗਿਆ ਖੜਾ ਜੀ ਅੱਗ ਬੁਝਾਉਣ, ਪਰ ਇਹਨਾਂ ਉੱਥੇ ਤੂੜੀ ਬਣੀ ਏ ਹੋਈ ਏ ਤੇ ਨਾੜ ਛੋਟਾ ਛੋਟਾ ਹੈਗਾ ਤਾਂ ਉਹ ਬੁਝਾਈ ਜਾ ਰਿਹਾ ਜੀ। ਉਹ ਉੱਪਰ ਅੱਗੇ ਵੀ ਲੱਗੀ ਜੀ। ਤਾਂ ਮੈਂ ਕਹਿੰਦਾ ਲੋਕਾਂ ਨੂੰ ਵੀ ਇਹਦਾ ਵੀ ਹੱਲ ਲੱਭੋ ਵੀ ਅੱਗ ਕਿਉਂ ਲੱਗਦੀ ਵੀ। ਉਹ ਚਾਰ ਚੁਫੇਰੇ ਆਹ ਵੇਖੋ ਕੀ ਬਣਿਆ ਹੋਇਆ ਜੀ। ਆਹ ਇੱਕ ਜ਼ਿਮੀਂਦਾਰ ਬੁਝਾਈ ਜਾ ਰਿਹਾ ਜੀ। ਵੇਖੋ ਜੀ, ਹੈਂ। ਉਹ ਇਸ ਤੋਂ ਅੱਗੇ ਵੀ ਲੱਗੀ, ਉਹ ਟਰੈਕਟਰ ਵਗੀ ਜਾਂਦਾ ਜੀ, ਸ਼ਾਇਦ ਬਾਅਦ ਚ ਨਾਲ। ਅੱਜ ਤਾਂ ਪਿੰਡਾਂ ਦੇ ਪਿੰਡ ਨਾੜ ਸੜ ਗਏ ਜੀ।
ਚਲੋ, ਬਾਕੀ ਜਿਵੇਂ ਪਿੰਡਾਂ 'ਚ ਕਮੇਟੀਆਂ ਬਣਾਈਆਂ ਜਾਣ ਵੀ ਇਹ ਪਤਾ ਲਾਓ ਵੀ ਕਿਉਂ ਵੀ ਤੂੜੀ ਦੀ ਨਾੜ ਨੂੰ ਕਿਉਂ ਅੱਗ ਲੱਗ ਰਹੀ ਹੈ। ਆਹ ਹਨੇਰ ਕਿੰਨਾ ਤੇਜ਼। ਉਹ ਲੱਗੀ। ਆਹ ਸੜਕ ਬਹੁਤ ਚੌੜੀ ਜੀ, ਇਹਦੇ ਪਾਰ ਟੱਪ ਗਈ ਜੀ। ਆ ਪਿੰਡ ਦੇ ਅਗਲੇ ਪਾਸੇ ਦਿਖਾਉਣਾ ਤੁਹਾਨੂੰ ਜੀ। ਆਹ ਵੇਖੋ ਜੀ, ਕਿੱਥੇ ਤੇ ਕਿੱਥੇ ਪਹੁੰਚ ਗਈ ਅੱਗ। ਆਹ ਵੇਖੋ ਜੀ, ਕਿੱਥੋਂ ਕਿੰਨੇ ਪਿੰਡਾਂ 'ਚ ਨਾੜ ਸੜ ਗਿਆ ਜੀ। ਅਜੇ ਲੋਕਾਂ ਤੂੜੀ ਬਣਾਉਣੀ ਸੀ। ਉਹ ਪਿੰਡੀ ਵਾਲੇ ਪਾਸੇ ਵੀ। ਠੀਕ ਹੈ ਵੀ ਜਿੰਨੇ ਵੀ ਅੱਗ ਲਾਉਣੀ, ਚਾਰ ਚੁਫੇਰੇ ਕੋਈ ਦੋ ਚਾਰ ਗੇੜੇ ਮਾਰ ਲਿਆ ਕਰੋ, ਐਵੇਂ ਕਾਹਲੇ ਨਾ ਪਾਓ, ਕੋਣੀ ਦੋ ਚਾਰ ਦਿਨ ਰੁਕ ਜਾਓ, ਸਾਰੇ ਕੰਮ ਹੋਈ ਜਾਣੇ ਨੇ। ਰੱਬ ਉਂਝ ਸੁੱਖ ਰੱਖੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।